ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਜਿਹੜਾ ਵਲੌਗ ਹੋਗਾ, ਬੜਾ ਰੈਂਡਮ ਜਿਹਾ ਵਲੌਗ ਆ। ਭੈਣਾਂ ਨੂੰ ਇੰਡੀਆ ਫੋਨ ਲਾਇਆ ਸੀ, ਭਰਜਾਈ ਨੂੰ, ਤੇ ਉਹਨਾਂ ਤੋਂ ਤਿੰਨਾਂ ਤੋਂ ਦੁੱਧ ਨਹੀਂ ਸੀ, ਦੁੱਧ ਚੋਂ ਮੱਖਣ ਨਹੀਂ ਨਿਕਲ ਰਿਹਾ ਸੀਗਾ ਤੇ
ਮੱਖਣ ਤੇ ਕੱਢ ਲਿਆ ਸੀ, ਘਿਓ ਨਹੀਂ ਤੱਤਾ ਕਰਨਾ ਆਉਂਦਾ ਗਾ ਉਹਨਾਂ ਨੂੰ।
ਉਹ ਨਹੀਂ ਆ ਰਿਹਾ ਸੀਗਾ ਉਹਨਾਂ ਨੂੰ। ਤੇ ਉਹ ਮੰਮੀ ਨੂੰ ਨਾ ਵੀਡੀਓ ਕਾਲ ਤੇ ਪੁੱਛ ਰਹੇ ਸੀ ਤੇ ਉਧਰੋਂ ਨਾ ਭੈਣਾਂ ਨੇ ਸਾਨੂੰ ਨਾ ਰਿਕਾਰਡ ਕਰਕੇ ਉਹੀ ਭੇਜਿਆ। ਅੱਜ ਦਾ ਉਹੀ ਵਲੌਗ ਅਸੀਂ ਪਾਉਣਾ ਵਾ। ਤੇ ਬਹੁਤ ਵਧੀਆ ਲਾਈਕ ਕਨਵਰਸੇਸ਼ਨ ਹੋਈ ਆ ਭੈਣਾਂ ਦੇ ਨਾਲ ਤੇ ਮੰਮਾ ਦੇ ਨਾਲ ਤੇ ਭਰਜਾਈ ਦੇ ਨਾਲ। ਤੇ ਤੁਸੀਂ ਉਹਨਾਂ ਨੂੰ ਦੇਖੋ, ਕਿਉਂਕਿ ਸਵੇਰ ਸਵੇਰ ਦਾ ਟਾਈਮ ਸੀ, ਉਹ ਵੀ ਅਜੇ ਚਾਹ ਚੂ ਪੀ ਰਹੀਆਂ ਸੀਗੀਆਂ ਜਦੋਂ ਅਸੀਂ ਇਹ ਵਲੌਗ ਬਣਾਇਆ। ਮੈਨੂੰ ਆਸ ਆ ਕਿ ਤੁਹਾਨੂੰ ਉਹ ਵਲੌਗ ਦੇਖ ਕੇ ਬਹੁਤ ਖੁਸ਼ੀ ਹੋਊਗੀ। ਤੇ ਜੇ ਤੁਹਾਨੂੰ ਸਾਡੇ ਵਲੌਗ ਪਸੰਦ ਆ ਰਹੇ ਆ, ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਆ। ਤੁਹਾਡੇ ਕਮੈਂਟ ਬਹੁਤ ਵਧੀਆ ਨੇ। Thank you so ਮੱਚ ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ। ਮੈਂ ਤੇ ਕਦੀ ਐਕਸਪੈਕਟ ਨਹੀਂ ਸੀ ਕੀਤਾ ਕਿ ਇਹ ਇੰਨਾ ਲੋਕੀ ਤੁਹਾਨੂੰ ਪਿਆਰ ਵੀ ਦੇ ਸਕਦੇ ਆ। ਕਦੀ ਨਹੀਂ ਸੀ ਇਹ ਚੀਜ਼ ਇਮੇਜਿਨ ਕੀਤੀ, ਬਟ ਬਹੁਤ ਬਹੁਤ ਧੰਨਵਾਦ। ਤੇ ਹੋਰ ਵੀ ਤੁਹਾਨੂੰ ਅਸੀਂ ਖੱਟੀਆਂ ਮਿੱਠੀਆਂ ਯਾਦਾਂ ਦੇ ਨਾਲ ਮਿਲਦੇ ਰਵਾਂਗੇ, ਵਧੀਆ ਵਧੀਆ ਚੀਜ਼ਾਂ ਲੈ ਕੇ ਆਵਾਂਗੇ। ਜਦੋਂ ਜਿੱਥੇ ਵੀ ਕਿਤੇ ਜਾਵਾਂਗੇ, ਜੋ ਕੁਝ ਵੀ ਹੋਊਗਾ ਲਾਈਫ ਦਾ, ਜੋ ਲੱਗੂਗਾ ਕਿ ਤੁਹਾਡੇ ਨਾਲ ਸ਼ੇਅਰ ਕਰਨਾ, ਜ਼ਰੂਰ ਕਰਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਸਾਡਾ ਵਲੌਗ ਦੇਖਣ ਦੇ ਲਈ।
Thank you.
Thank you ਜੀ।
ਆਹ ਘਿਓ ਕਾਲਾ ਹੋ ਗਿਆ।
ਉਹ ਭੈਣੇ, ਉਹ ਬਾਹਰ ਸੀ, ਪਤੀਲਾ ਛੋਟਾ ਸੀ, ਉਹ ਬਾਹਰ ਨਿਕਲਦਾ ਆਉਂਦਾ ਸੀ, ਡਲੀਆਂ ਖੁਰੀਆਂ ਨਹੀਂ ਸੀ।
ਨਹੀਂ ਮੰਮੀ, ਤੂੰ ਲੜਨ ਲਈ ਫੋਨ ਲਾਇਆ ਸਾਨੂੰ?
ਹਾਂ। ਨਾਲੇ
ਪਹਿਲਾਂ ਇਹ ਦੱਸ ਮੰਮੀ, ਤੂੰ ਸਾਰੇ ਦਿਨ ਬਾਅਦ ਸਾਡੇ ਨਾਲ ਲੜਨ ਲਈ ਫੋਨ ਲਾਉਣੀ ਆ ਵੀ ਜਦੋਂ ਤੈਨੂੰ ਮੌਕਾ ਮਿਲ ਜਾਂਦਾ ਇੱਥੇ ਇਹਦੇ ਨਾਲ ਲੜ ਲੈ। ਹੁਣ ਇੱਥੇ ਗਈ ਤਾਂ ਹੈਗੀ ਆ, ਸਾਡੇ ਨਾਲ ਤਾਂ ਰੋਜ਼ ਲੜਦੀ ਰਹਿਨੀ ਆ।
ਉਹਨੂੰ ਕਿਹੜਾ ਮੈਂ ਫੁੱਲੀਆਂ ਪਾਉਣੀ ਆ? ਪਹਿਲਾਂ ਮੈਂ ਤਾਂ ਤੁਹਾਡੇ ਕੰਮ ਵੇਂਹਦੀ ਪਈ ਸੀ ਕੈਮਰੇ ਦੇ ਵਿੱਚ ਤੇ ਘਿਓ ਐਂ ਤੱਤਾ ਕਰੀਦਾ?
ਤੇ ਵੇਖ ਲੈ ਤੂੰ ਫੇਰ, ਤੇਰੇ ਮਗਰੋਂ ਅਸੀਂ ਕਰੀ ਜਾਂਦੀਆਂ, ਅਸੀਂ ਕਰੀ ਜਾਂਦੀਆਂ, ਅਸੀਂ ਘਿਓ ਜੋੜੀ ਜਾਂਦੀਆਂ।
ਤੇਰੇ ਨਾਲ ਜ਼ਿਆਦਾ ਜੋੜ ਕੇ ਰੱਖ ਲਿਆ। ਤੂੰ ਤਾਂ ਕਹਿ ਦਿੰਦੀ ਨਹੀਂ, ਮਹੀਨਾ ਲੱਗ ਗਿਆ ਮੈਨੂੰ, ਇੰਨਾ ਹੀ ਜੁੜਿਆ।
ਅਸੀਂ ਤਾਂ ਮਹੀਨਾ ਮੂਨਾ ਕੋਈ ਨਹੀਂ, ਅਸੀਂ ਤਾਂ ਦਿਨਾਂ 'ਚ ਹੀ, 2 ਦਿਨਾਂ 'ਚ 4 ਕਿਲੋ ਘਿਓ ਜੋੜ ਕੇ ਵੇਚ ਵੀ ਲਿਆ ਸੀ। ਨਾ ਨਾ, ਦੁੱਧ ਓਨਾ ਹੀ ਆ, ਬਸ ਵਰਤਦੀਆਂ ਹੀ ਨਹੀਂ ਅਸੀਂ।
ਹੂੰ।
ਨਾ ਨਾ, ਅਸੀਂ ਖਾਂਦੀਆਂ ਪੀਂਦੀਆਂ ਨਹੀਂ, ਜਮਾਂ ਹੀ ਨਹੀਂ ਨਾ।
ਆਹੋ ਵੀ ਤੁਸੀਂ ਤਾਂ ਮੂੰਹ ਬੰਨ੍ਹ ਕੇ ਰੱਖੇ ਉਦੋਂ ਦੇ।
ਮੂੰਹ ਹੀ ਬੰਨ੍ਹੇ, ਅਸੀਂ ਤਾਂ ਬਾਟੇ ਪੀ ਲਈਦੇ ਬਸ ਚਾਹ ਦੇ।
ਅਸੀਂ ਤਾਂ ਚਾਹ ਪੀਵੀ ਦੀ ਬਸ ਦੋ ਟਾਈਮ।
ਹਾਂ।
ਚਾਹ ਦੇ ਵੀ ਐਡੇ ਐਡੇ ਕੌਲੇ ਫੜੇ ਹੁੰਦੇ ਆ।
ਤੇ ਤੂੰ ਵੀ ਪੀਂਦੀ ਰਹੀ ਆਂ, ਐਡੇ ਐਡੇ ਕੌਲੇ ਆ ਇੱਥੇ, ਮੰਨੀ ਦਾ ਤਾਂ ਕੱਪ ਹੀ ਕਿਲੋ ਦੇ
ਲੈ ਦੋ ਕੌਲੇ ਨਾਲ ਲੈ ਕੇ ਗਈ ਸੀ, ਕਹਿੰਦੀ ਕੌਲੇ ਭੇਜ ਦੋ, ਉੱਥੇ ਚਾਹ ਪੀਣੀ ਹੁੰਦੀ ਆ।
ਹਾਂ।
ਉਹ ਕੌਲੇ 'ਚ।
ਜਗਦੀਪ ਪੀਂਦਾ ਵਾ, ਇਹਦਾ ਤਾਂ ਵੱਡਾ ਕੱਪ ਹੀ ਆ ਅੱਧੇ ਕਿਲੋ ਵਾਲਾ।
ਤੇ ਫੇਰ?
ਅੱਧੇ ਕਿਲੋ ਵਾਲਾ ਕੋਈ ਕੱਪ ਨਹੀਂ
ਤੇ ਮੈਂ ਤੈਨੂੰ ਹਾਸੇ ਵਾਲੀ ਗੱਲ ਦੱਸਾਂ?
ਨਹੀਂ ਇਹਦੀ ਕਰਦੀ ਗੀ। ਜਾਣ ਲੱਗਿਆ ਵੀ ਓਨੀ ਪੀ ਕੇ ਜਾਣੀ ਤੇ ਆਉਂਦੀ ਨੇ ਵੀ।
ਪਤਾ ਕੀ ਹੋਇਆ? ਅੱਜ ਬਾਬਾ ਗਜਾ ਕਰਨ ਆਇਆ ਹਨਾ, ਸੰਦੀਪ ਨੇ ਤੁਹਾਨੂੰ ਵੀਡੀਓ ਕਾਲ ਲਾਈ ਹੋਈ ਸੀ ਹਨਾ, ਉਹ ਉੱਥੇ ਲੱਗੀ ਹੋਈ ਸੀ ਤੇ ਮੈਂ ਹਨਾ ਫੋਨ ਆਪਦਾ ਚਲਾਈ ਜਾਂਦੀ ਸੀਗੀ ਤੇ ਹਰਮਨ ਸੀਗੀ, ਉਹ ਵੀ ਆਪਦਾ ਫੋਨ ਚਲਾਈ ਜਾਂਦੀ ਤੇ ਕੌਲਿਆਂ 'ਚ ਅਸੀਂ ਚਾਹ ਪਾ ਕੇ ਰੱਖੀ ਸੀ, ਠੰਡੀ ਹੋਣੀ ਹਨਾ। ਬਾਬਾ ਕਹਿੰਦਾ ਨਾ ਕੈਸਾ ਜ਼ਮਾਨਾ ਆ ਗਿਆ ਵੀ ਸਾਰੇ ਫੋਨ ਤੇ। ਮੈਂ ਕਹਿਣਾ ਵੀ ਵੇਖੀ ਕਹਿ ਕੌਣ ਰਿਹਾ ਵਾ ਹਨਾ। ਜਦੋਂ ਬਾਬਾ ਗਜਾ ਕਰਨ ਜਾਂਦਾ ਫੋਨ ਕੰਨ ਨੂੰ ਹੀ ਲੱਗਾ ਹੁੰਦਾ, ਭਾਵੇਂ ਕੋਈ ਖੋਹ ਕੇ ਲੈ ਜੇ, ਕਦੇ ਇੱਧਰ ਨੂੰ ਤੇ ਕਦੇ ਉੱਧਰ। ਹੋਰ
ਮੈਂ ਬਾਬਾ ਵਿਚਾਰਾ ਸੋਚੀ ਜਾਵੇ ਮੈਂ ਕਿੱਥੇ ਗੱਲ ਕਰ ਲਈ।
ਅੱਗੋਂ ਹੱਸਣ ਲੱਗ ਗਿਆ, ਉਹਨੂੰ ਪਤਾ ਲੱਗ ਗਿਆ ਵੀ ਇੱਥੇ ਗੱਲ ਕਰਨੀ ਫਜ਼ੂਲ ਆ, ਇਹ ਨਹੀਂ ਸਾਨੂੰ ਗੱਲ ਸਹਿ ਸਕਦੀਆਂ।
ਨਹੀਂ ਤੇ ਤੂੰ ਸੋਚ ਕੇ ਬੋਲਦੀ ਹਾਂ।
ਤੇ ਹੋਰ ਇਹ ਸੋਚ ਕੇ ਹੀ ਬੋਲਿਆ, ਮੈਂ ਕਿੰਨਾ ਸੋਚਿਆ ਵੀ ਬਾਬੇ ਦੇ ਸੱਚੀ ਕੰਨ ਨੂੰ ਫੋਨ ਲੱਗਾ ਵੀ ਹੁੰਦਾ ਕਿ ਮੈਂ ਐਵੇਂ ਹੀ ਕਹਿਤਾ, ਸੱਚੀ ਲੱਗਾ ਹੁੰਦਾ। ਉਹ ਕਹਿੰਦਾ, ਉਹ ਮੰਨ ਵੀ ਗਿਆ।
ਵੇ
ਹੋਰ ਅਸੀਂ ਕੈਮਰਿਆਂ 'ਚ ਵੇਖਦੀਆਂ ਰਹਿੰਦੀਆਂ, ਅਸੀਂ ਵੇਖਣਾ ਕੁਛ ਹੋਰ ਹੁੰਦਾ, ਵੇਖ ਕੁਛ ਹੋਰ ਜਾਂਦਾ, ਅਸੀਂ ਕੀ ਕਰੀਏ?
ਉਦੋਂ ਤੁਸੀਂ ਨਾ ਵੇਖਿਆ ਕਰੋ।
ਉਹ ਗਲੀ 'ਚ ਬਾਬਾ ਤੁਰਿਆ ਆਉਂਦਾ ਸੀ, ਕੈਮਰੇ ਚਲਾਏ ਹੋਏ ਸੀ ਉਦੋਂ, ਕੁਦਰਤੀ ਕੈਮਰੇ ਚੱਲਦੇ ਪਏ ਸੀ, ਗਲੀ 'ਚ ਬਾਬਾ ਤੁਰਿਆ ਆਉਂਦਾ ਸੀ। ਮੈਂ ਕਿਹਾ ਵੇਖ ਲੈ ਇਹਦੇ ਫੋਨ ਕੰਨ ਨੂੰ ਫੋਨ ਹਜੇ ਵੀ ਲੱਗਾ ਆ।
ਭੈਣੇ ਵਾਹਿਗੁਰੂ। ਸੀਰੀਅਸਲੀ, ਮੱਝਾਂ ਮੁੱਝਾਂ ਚੋ ਲੀਆਂ, ਕੰਮ ਕੁੰਮ ਕਰ ਲਿਆ?
ਕਦੋਂ ਦਾ।
ਅਸੀਂ ਕਰ ਲਿਆ, ਅਸੀਂ ਨਵਾਂ ਬਿਜ਼ਨਸ ਸ਼ੁਰੂ ਕੀਤਾ। ਅਸੀਂ ਹੁਣ ਪਾਥੀਆਂ ਪੱਥ ਪੱਥ ਕੇ ਐਮਾਜ਼ੋਨ ਤੇ ਸੇਲ ਕਰਨੀਆਂ, ਵੇਖੀ ਚੱਲ ਤੂੰ।
ਲੈ।
ਅਸੀਂ ਮੱਝਾਂ ਦਾ ਗੋਹਾ ਵੀ ਨਹੀਂ ਰਹਿਣ ਦੇਣਾ।
ਤੁਹਾਡੇ ਤੋਂ ਪਹਿਲਾਂ ਹੋਰ ਲੋਕਾਂ ਨੇ ਵੇਚ ਜਾਣੀਆਂ ਤੁਸੀਂ।
ਵੇਚੀ ਜਾਣ।
ਜੇ ਮੱਝਾਂ ਗੋਹਾ ਹੋਊਗਾ ਫੇਰ ਹੀ ਵੇਚਣਗੇ, ਐਵੇਂ ਕਿਵੇਂ ਵੇਚ
ਸਾਡਾ ਤਾਂ ਸਾਰਾ ਹੋਮਮੇਡ ਗੋਹਾ, ਐ ਵਧੀਆ ਪਿਓਰ ਗੋਹਾ ਹੋਇਆ ਕਰਨਾ, ਸਾਰਾ ਕੁਝ ਐ ਵਧੀਆ ਮੱਝਾਂ ਦਾ ਗੋਹਾ ਕਰਿਆ, ਵੇਖੀ ਚੱਲ ਤੂੰ। ਅਸੀਂ ਲੋਕਾਂ ਨੇ ਮੁੱਲ ਖਰੀਦਣਾ, ਅਸੀਂ ਵੇਖ ਘਰੇ ਹੀ ਗੋਹਾ ਵਾਧੂ ਆ ਸਾਡੇ ਘਰੇ।
ਹਾਂ।
ਗੋਹਾ ਗੋਹਾ ਕੀਤਾ ਪਿਆ।
ਪਹਿਲਾਂ ਤਾਂ ਮੰਮੀ ਵਾਲਾ ਗੀਰਾ ਆ ਵੇਚਣਾ ਜਿਹੜਾ ਮੰਮੀ ਲਾ ਕੇ ਗਈ ਹੋਈ ਆ। ਪਹਿਲਾਂ ਤਾਂ ਮੰਮੀ ਵਾਲਾ ਗੀਰਾ ਵੇਚਣਾ ਜਿਹੜਾ ਮੰਮੀ ਲਾ ਕੇ ਗਈ ਹੋਈ ਆ।
ਹਾਂ।
ਮੰਮੀ ਆ ਕੇ ਦੇਖਿਆ ਕਿੱਧਰ ਗਿਆ।
ਤੁਸੀਂ ਤਾਂ ਮੰਮੀ ਦੇ ਮਗਰੋਂ ਮੰਮੀ ਦਾ ਘਿਓ ਵੀ ਵੇਚਤਾ।
ਤੇ
ਹੋਰ ਨਾ ਹੋਵੇ ਆਉਂਦੇ ਨੂੰ ਮੰਮੀ ਨੂੰ। ਜਿਹੜਾ ਮੈਂ ਪਤੀਲਾ ਜੋੜ ਕੇ ਰੱਖ ਕੇ ਗਈ ਸਾਂ, ਉਹੋ ਹੀ ਵੇਚਿਆ, ਜਿਹੜੀਆਂ ਗੱਲਾਂ ਕਰਦੀਆਂ।
ਤੇ ਫੇਰ 4 ਕਿਲੋ ਜੋੜ ਕੇ ਵੀ ਰੱਖਿਆ, 8 ਕਿਲੋ ਜੋੜ ਕੇ ਰੱਖਿਆ, ਚਾਰ ਤੇਰੇ ਵਾਲਾ ਤੇ ਚਾਰ ਹੋਰ ਜੋੜਿਆ।
ਬਰੋਬਰ 4 ਕਿਲੋ ਜੋੜ ਕੇ
ਹਾਂ, ਨਹੀਂ, ਤੁਸੀਂ ਤਾਂ ਮੇਰੇ ਵਾਲਾ ਹੀ ਜੋੜਿਆ ਵੇਚਿਆ ਨਾ। ਹਜੇ ਜਦੋਂ ਤੁਹਾਡੇ ਵਾਲਾ ਜੁੜਿਆ ਵੇਖੂਗਾ ਉਦੋਂ ਹੀ ਆ ਨਾ।
ਅਸੀਂ ਵੇਚ ਦੇਣਾ, ਅਸੀਂ ਅੱਜ ਹੀ ਪਵਾ ਦੇਣੀ ਸਟੋਰੀ।
ਵਾਲੇ ਦੇ ਕਿਹੜਾ ਦੋ ਢਾ ਗਏ ਮੰਮੀ।
ਮੰਮੀ, ਤੇਰੇ ਵਾਲੇ ਦੇ ਵੀ ਕਿਹੜਾ ਪੈਸੇ ਦੇ ਕੇ ਲੈ ਤਾਂ ਗਿਆ।
ਚੱਲ ਕੋਈ ਨਹੀਂ, ਲੈ ਗਿਆ ਤਾਂ ਦੇ ਕੇ ਹੀ ਜਾਊਗਾ।
ਹੂੰ, ਬਸ ਫਿਰ 10 5 ਮਿੰਟ ਦਾ ਹੋ ਗਿਆ।
ਅੱਛਾ, ਬਸ ਕਰ।
ਵੀ ਚੰਗਾ ਲੱਗਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ ਬਲੌਗ ਵੇਖਣ ਦੇ ਲਈ। ਜੇ ਚੰਗਾ ਲੱਗਾ ਤਾਂ ਪਲੀਜ਼ ਆਪਣੇ ਫਰੈਂਡਸ ਦੇ ਨਾਲ ਤੇ ਸਾਰਿਆਂ ਦੇ ਨਾਲ ਜ਼ਰੂਰ ਸ਼ੇਅਰ ਕਰੋ। Thank you so much.